ਜੇ ਤੁਹਾਨੂੰ ਵੀ ਲੱਗਦਾ ਕਿਸੇ ਕਾਗਜ਼ ਤੇ ਲਿਖੇ ਹੋਏ ਅੱਖਰ ਤੁਹਾਨੂੰ ਅਮੀਰ ਬਣਾ ਸਕਦੇ ਆ, ਤੁਹਾਡੀ ਕਿਸਮਤ ਬਦਲ ਸਕਦੇ ਆ, ਤਾਂ ਮੁਬਾਰਕਾਂ ਹੋਣ, ਤੁਹਾਨੂੰ ਬੜੇ ਹੀ ਸਾਇੰਟੀਫਿਕ ਢੰਗ ਨਾਲ ਮੂਰਖ ਬਣਾਇਆ ਜਾ ਰਿਹਾ। ਅੱਜ ਮੇਰੇ ਹੱਥ ਇੱਕ ਇਹੋ ਜਿਹੀ ਵੀਡੀਓ ਲੱਗੀ ਹੈ ਜਿਹਦੇ 'ਚ ਤਾਂ ਹੱਦ ਹੀ ਹੋ ਗਈ। ਇਹਦੇ 'ਚ ਇੱਕ ਜੋਤਸ਼ੀ ਨੇ ਇੱਕ ਮਹਾਨ ਵਿਗਿਆਨੀ ਨਿਕੋਲਾ ਟੈਸਲਾ ਦਾ ਨਾਮ ਯੂਜ਼ ਕਰਕੇ ਉਹਦੇ 'ਚ ਥੋੜਾ ਜਿਹਾ ਮੈਥ ਬਾਇਓਲੋਜੀ ਦਾ ਤੜਕਾ ਲਾ ਕੇ ਇਹੋ ਜਿਹੀ ਮਿਕਸ ਵੈਜ ਜੀ ਸਬਜ਼ੀ ਬਣਾਈ ਆ ਜਿਹਨੂੰ ਖਾ ਕੇ ਤੁਹਾਡਾ ਦਿਮਾਗ ਖਰਾਬ ਹੋਣਾ ਪੱਕਾ ਹੈ। ਹੁਣ ਸੁਣਨ 'ਚ ਤਾਂ ਇਹ ਚੀਜ਼ ਬਹੁਤ ਹੀ ਵਧੀਆ ਲੱਗਦੀ ਹੈ ਵੀ ਮਿਹਨਤ ਕਰਨ ਦੀ ਲੋੜ ਨਹੀਂ, ਬਸ ਕਾਪੀ ਤੇ ਕੋਈ ਨੰਬਰ ਲਿਖੋ ਤੇ ਪੈਸੇ ਆਉਣੇ ਸ਼ੁਰੂ। ਪਰ ਸੋਚੋ ਵੀ ਜੇ ਸੱਚ ਹੁੰਦਾ ਤਾਂ ਜਿਹੜਾ ਬੰਦਾ ਤੁਹਾਨੂੰ ਇਹੋ ਜਿਹੇ ਸੀਕ੍ਰੇਟ ਦੱਸ ਰਿਹਾ ਉਹ ਵੀਡੀਓ ਬਣਾ ਕੇ ਵਿਊ ਕਿਉਂ ਮੰਗਦਾ ਹੁੰਦਾ? ਉਹ ਖੁਦ ਇਹੋ ਜਿਹੇ ਨੰਬਰ ਲਿਖ ਕੇ ਆਪ ਅੰਬਾਨੀ ਕਿਉਂ ਨਹੀਂ ਬਣ ਗਿਆ? ਅੱਜ ਦੀ ਵੀਡੀਓ 'ਚ ਕੋਈ ਮੈਂ ਸਾਇੰਸ ਨਹੀਂ ਝਾੜੂੰਗਾ, ਅੱਜ ਆਪਾਂ ਆਮ ਘਰਾਂ ਵਾਲੀਆਂ ਗੱਲਾਂ ਕਰਾਂਗੇ। ਜੇ ਤੁਸੀਂ ਅੱਜ ਦੀ ਵੀਡੀਓ ਪੂਰੀ ਦੇਖ ਲਈ ਤਾਂ ਤੁਸੀਂ ਕਦੇ ਵੀ ਇਹੋ ਜਿਹੇ ਪਖੰਡੀਆਂ ਦੇ ਜਾਲ 'ਚ ਨਹੀਂ ਫਸੋਗੇ।
ਦੁਨੀਆ ਦੇ ਬਹੁਤ ਵੱਡੇ ਸਾਇੰਟਿਸਟ ਟੈਸਲਾ ਦਾ ਕਹਿਣਾ ਸੀ ਕਿ ਜਿਹੜਾ ਇਨਸਾਨ 369 369 ਨੰਬਰ ਨੂੰ ਸਮਝ ਲੈਂਦਾ ਹੈ, ਉਹ ਯੂਨੀਵਰਸ ਦੇ ਬਹੁਤ ਵੱਡੇ ਸੀਕ੍ਰੇਟ ਨੂੰ ਸਮਝ ਜਾਂਦਾ ਹੈ।
ਹੁਣੇ ਜਿਹੜਾ ਤੁਸੀਂ ਆ ਦਾਅਵਾ ਸੁਣਿਆ ਵੀ ਨਿਕੋਲਾ ਟੈਸਲਾ ਨੇ ਕਿਹਾ ਸੀ ਵੀ 3 6 9, ਜੇ ਤੁਸੀਂ ਇਹ ਨੰਬਰ ਸਮਝ ਲਏ ਤਾਂ ਤੁਸੀਂ ਬ੍ਰਹਿਮੰਡ ਦੀ ਚਾਬੀ ਲੱਭ ਲਈ, ਇਹ ਦਾਅਵਾ ਬਿਲਕੁਲ ਹੀ ਗਲਤ ਆ। ਨਿਕੋਲਾ ਟੈਸਲਾ ਇੱਕ ਵਿਗਿਆਨੀ ਸੀ, ਉਹਨੇ ਬਿਜਲੀ ਦੀ ਕਾਢ ਕੱਢੀ ਸੀ ਜਿਹੜਾ ਆਪਣੇ ਘਰਾਂ 'ਚ ਏਸੀ ਕਰੰਟ ਆਉਂਦਾ। ਉਹ ਇਹੋ ਜਿਹੇ ਪਖੰਡੀਆਂ ਵਾਂਗ ਬਹਿ ਕੇ ਕੁੰਡਲੀਆਂ ਨਹੀਂ ਸੀ ਬਣਾਉਂਦਾ।
ਮੈਥ ਨੂੰ ਰੱਟਾ ਨਹੀਂ ਵੱਜਦਾ। ਮੈਥ ਨੂੰ ਰੱਟਾ ਕਿਉਂ ਨਹੀਂ ਵੱਜਦਾ? ਕਿਉਂਕਿ ਮੈਥ ਹੈ ਜਿਹੜਾ, ਇਹ ਇੱਕ ਲੈਂਗੁਏਜ ਹੈ, ਇਹ ਯੂਨੀਵਰਸ ਦੀ ਲੈਂਗੁਏਜ ਹੈ। ਇੱਕ ਤੋਂ ਲੈ ਕੇ ਜਿਹੜੇ 9 ਨੰਬਰ ਨੇ, ਇਹਦੇ ਵਿੱਚ ਜਿਹੜਾ 3 ਨੰਬਰ ਹੈ, 6 ਨੰਬਰ ਹੈ, 9 ਨੰਬਰ ਹੈ, ਇਹ ਬਹੁਤ ਗਹਿਰਾ ਨੰਬਰ ਹੈ। ਔਰ ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ ਦੱਸਿਆ, ਇੱਕ ਪਰਮਾਤਮਾ ਦੇ ਤਿੰਨ ਰੂਪ ਨੇ, ਜਿਹਨੂੰ ਆਪਾਂ ਬ੍ਰਹਮਾ, ਵਿਸ਼ਨ, ਮਹੇਸ਼ ਕਹਿੰਦੇ ਆ। ਓਮ ਨੂੰ ਲਿਖਦੇ ਆ, ਉਦੋਂ ਵੀ ਆਪਾਂ ਤਿੰਨ ਲਿਖਦੇ ਆ। 3 ਨੰਬਰ ਹੈ ਜਿਹੜਾ, ਇਹ ਕ੍ਰੀਏਸ਼ਨ ਦਾ ਵੀ ਹੈ। 6 ਨੰਬਰ ਹੈ ਜਿਹੜਾ, ਇਹ ਆਪਰੇਸ਼ਨ ਦਾ, ਮਤਲਬ ਪੂਰਾ ਜਦੋਂ ਬ੍ਰਹਿਮੰਡ ਹੈ ਜਿਹੜਾ ਆਪਰੇਸ਼ਨ ਚ ਆਉਂਦਾ, 6 ਨੰਬਰ ਦੇ ਨਾਲ ਆਉਂਦਾ। ਤੇ ਜਿਹੜਾ 9 ਨੰਬਰ ਹੈ, ਇਹ ਅੰਤ ਦਾ ਨੰਬਰ ਹੈ। 9 ਨੰਬਰ ਤੇ ਆ ਕੇ ਸਾਈਕਲ ਖਤਮ ਹੋ ਜਾਂਦਾ ਹੈ। 9 ਨੰਬਰ ਇੱਕ ਬਹੁਤ ਪਾਵਰਫੁਲ ਨੰਬਰ ਹੈ।
ਹੁਣ ਵੀਡੀਓ ਦੇ ਵਿੱਚ ਅੱਗੇ ਬੰਦਾ ਕਹਿੰਦਾ ਵੀ ਜਿਹੜਾ ਗਣਿਤ ਆ ਵੀ ਇਹ ਇਨਸਾਨ ਨੇ ਨਹੀਂ ਬਣਾਇਆ, ਵੀ ਇਹ ਤਾਂ ਕੋਈ ਰੱਬੀ ਆ, 9 ਨੰਬਰ ਜਿਹੜਾ ਉਹ ਜਾਦੂਈ ਨੰਬਰ ਆ ਕੋਈ, ਕਿਉਂਕਿ ਘੁੰਮ ਫਿਰ ਕੇ ਸਾਰਾ ਕੁਝ 9 ਤੇ ਆ ਜਾਂਦਾ। ਚਲੋ ਇਹਨੂੰ ਆਪਾਂ ਇੱਕ ਬਹੁਤ ਹੀ ਸੌਖੇ ਢੰਗ ਨਾਲ ਸਮਝਦੇ ਹਾਂ। ਆਪਾਂ ਗਿਣਤੀ ਕਿਵੇਂ ਕਰਦੇ ਹਾਂ? 1 2 3 4 5 6 7 8 9, 9 ਤੋਂ ਬਾਅਦ 10। ਆਪਾਂ 10 ਤੇ ਹੀ ਜਾ ਕੇ ਕਿਉਂ ਰੁਕੇ ਜਾਂਦੇ? 10 ਤੋਂ ਬਾਅਦ ਫੇਰ ਸਾਈਕਲ ਕਿਉਂ ਚੱਲ ਪੈਂਦਾ? 10 ਦਾ ਹੀ ਸੈੱਟ ਕਿਉਂ ਬਣਿਆ ਹੋਇਆ? ਕਦੇ ਸੋਚਿਆ? ਇਹਦਾ ਜਵਾਬ ਬੜਾ ਹੀ ਸੌਖਾ ਹੈ, ਕਿਉਂਕਿ ਰੱਬ ਨੇ ਇਨਸਾਨ ਨੂੰ 10 ਉਂਗਲਾਂ ਦਿੱਤੀਆਂ ਨੇ। ਜਦੋਂ ਪਹਿਲਾਂ ਵਾਲੇ ਟਾਈਮ 'ਚ ਇਨਸਾਨ ਹਿਸਾਬ ਲਾਉਣ ਲੱਗੇ ਸੀ ਤਾਂ ਉਹ ਉਂਗਲਾਂ ਤੇ ਗਿਣਦੇ ਸੀਗੇ 1 2 3। ਜਦੋਂ ਉਂਗਲਾਂ 10 ਖਤਮ ਹੋ ਗਈਆਂ ਤਾਂ ਉਹਨੇ ਕਿਹਾ ਵੀ ਬਸ ਇੱਕ ਚੱਕਰ ਪੂਰਾ ਹੋ ਗਿਆ, ਤੇ ਉਸ ਤੋਂ ਬਾਅਦ ਸਾਈਕਲ 11 12 ਇਹ ਫੇਰ ਚੱਲ ਪੈਂਦਾ। ਹੁਣ ਇੱਥੇ ਇੱਕ ਗੱਲ ਸੋਚਣ ਵਾਲੀ ਆ ਵੀ ਜੇ ਆਪਣੇ ਇਨਸਾਨਾਂ ਦੇ ਕਾਰਟੂਨਾਂ ਵਾਂਗ 8 ਉਂਗਲਾਂ ਹੁੰਦੀਆਂ ਤਾਂ ਜਿਹੜੀ ਆਪਣੀ ਗਿਣਤੀ ਆ ਇਹ 8 ਤੇ ਖਤਮ ਹੋ ਜਾਣੀ ਸੀ। ਫਿਰ ਸਭ ਤੋਂ ਵੱਡਾ ਨੰਬਰ ਕਿਹੜਾ ਹੋਣਾ ਸੀ? 7। ਫਿਰ ਇਹਨਾਂ ਨੇ ਕਹਿਣਾ 7 ਜਾਦੂਈ ਨੰਬਰ ਆ, ਇਹ ਰੱਬ ਦਾ ਨੰਬਰ ਆ। ਹੁਣ ਜਿਹੜਾ ਇਹ 9 ਨੰਬਰ, ਇਹਨੂੰ ਕਿਹਾ ਜਾਂਦਾ ਵੀ ਇਹ ਤਾਂ ਕੋਈ ਜਾਦੂ ਦਾ ਨੰਬਰ ਆ, ਜਿਵੇਂ 360 ਡਿਗਰੀ ਦੇ ਵਿੱਚ 3 6 + 0 9, ਇਹ ਕੋਈ ਚਮਤਕਾਰ ਨਹੀਂ, ਇਹ ਸਿਰਫ ਇਸ ਲਈ ਹੁੰਦਾ ਕਿਉਂਕਿ ਆਪਾਂ 10 ਵਾਲਾ ਸਿਸਟਮ ਫੋਲੋ ਕਰ ਰਹੇ ਹਾਂ। ਇਹ ਐਵੇਂ ਹੀ ਆ ਜਿਵੇਂ ਹੁਣ ਆਪਾਂ ਸ਼ੀਸ਼ੇ ਦੇ ਸਾਹਮਣੇ ਖੜ ਕੇ ਕਹੀਏ ਵੀ ਦੇਖਿਆ ਸ਼ੀਸ਼ੇ 'ਚ ਮੇਰੇ ਵਰਗਾ ਬੰਦਾ ਖੜਾ, ਉਹ ਚਮਤਕਾਰ ਥੋੜੀ, ਉਹ ਤਾਂ ਸ਼ੀਸ਼ੇ ਦਾ ਕੰਮ ਆ। ਜੇ ਸ਼ੀਸ਼ੇ ਤੁਸੀਂ ਸਾਹਮਣੇ ਖੜੋਗੇ ਤਾਂ ਉਹਦੇ ਵਿੱਚ ਦਿਖੋਗੇ ਹੀ। ਹੁਣ ਜਿਵੇਂ ਇਹ ਜੇ ਸਿਸਟਮ ਇਹ ਬਣਿਆ ਹੋਇਆ, ਡੈਸੀਮਲ ਵਾਲਾ ਸਿਸਟਮ ਬਣਿਆ ਹੋਇਆ, ਤਾਂ ਗਣਿਤ ਦਾ ਕੰਮ ਆ, ਇਹ ਕੋਈ ਰੱਬ ਦਾ ਇਸ਼ਾਰਾ ਨਹੀਂ ਹੈਗਾ।
ਜਦ ਬੱਚਾ ਮਾਂ ਦੇ ਪੇਟ ਦੇ ਵਿੱਚ ਹੁੰਦਾ ਤਾਂ ਪਹਿਲਾ ਜਿਹੜਾ ਟਰਾਈਮੈਸਟਰ ਕਹਿੰਦੇ ਆ, ਮਤਲਬ ਜਿਹੜੇ ਪਹਿਲੇ 3 ਮਹੀਨੇ ਹੁੰਦੇ ਆ, ਉਹ ਬਹੁਤ ਜ਼ਿਆਦਾ ਕਰੂਸ਼ੀਅਲ ਹੁੰਦੇ ਆ, ਕਿਉਂਕਿ ਪਹਿਲੇ 3 ਮਹੀਨਿਆਂ ਦੇ ਵਿੱਚ ਮਾਂ ਦੇ ਪੇਟ ਦੇ ਵਿੱਚ ਬੱਚਾ ਬਣ ਰਿਹਾ ਹੁੰਦਾ ਹੈ। 6 ਮਹੀਨਿਆਂ ਤੇ ਆ ਕੇ ਬਾਡੀ ਆ ਜਿਹੜੀ ਕੰਪਲੀਟ ਹੋਣੀ ਸ਼ੁਰੂ ਹੋ ਜਾਂਦੀ ਹੈ। 7ਵੇਂ ਕੁ ਮਹੀਨੇ ਤੇ ਆ ਕੇ ਕਈ ਵਾਰ ਪ੍ਰੀ ਮੈਚੁਰ ਆ ਜਿਹੜੇ ਬੱਚੇ 7ਵੇਂ 8ਵੇਂ ਮਹੀਨੇ ਦੇ ਆਸ-ਪਾਸ ਡਿਲੀਵਰ ਹੋ ਜਾਂਦੇ ਨੇ, ਪਰ ਜਿਹੜਾ ਸੰਪੂਰਨ ਬੱਚਾ ਤਿਆਰ ਹੁੰਦਾ ਉਹ 9 ਮਹੀਨਿਆਂ ਬਾਅਦ ਹੁੰਦਾ ਆ। 9 ਗ੍ਰਹਿ ਨੇ ਸਰੀਰ ਦੇ ਵਿੱਚ, 9 ਦਵਾਰ ਨੇ, ਆਪਣੇ ਫਿਜ਼ੀਕਲ ਦਵਾਰ 9 ਨੇ।
ਹੁਣ ਅੱਗੇ ਇਹ ਬੰਦੇ ਨੇ ਆਪਦੀ ਗੱਲ ਸਾਬਤ ਕਰਨ ਲਈ ਬੱਚੇ ਦੀ ਐਗਜ਼ਾਮਪਲ ਦਿੱਤੀ, ਕਹਿੰਦਾ ਬੱਚਾ 9 ਮਹੀਨੇ ਪੇਟ 'ਚ ਰਹਿੰਦਾ ਵੀ ਇਸ ਲਈ ਜਿਹੜਾ 9 ਨੰਬਰ ਹੈ ਕੰਪਲੀਟ ਨੰਬਰ ਹੈ। ਹੁਣ ਤੁਸੀਂ ਇੱਥੇ ਇੱਕ ਗੱਲ ਬਹੁਤ ਹੀ ਧਿਆਨ ਨਾਲ ਸਮਝਿਓ ਵੀ ਕੀ ਪਰਮਾਤਮਾ ਨੇ ਸਿਰਫ ਇਨਸਾਨ ਹੀ ਬਣਾਏ ਨੇ? ਨਹੀਂ ਨਾ, ਹੋਰ ਪਸ਼ੂ ਪੰਛੀ ਸਾਰਾ ਕੁਝ ਬਣਾਇਆ ਹੀ ਆ। ਹੁਣ ਇੱਕ ਹਾਥੀ ਦਾ ਬੱਚਾ ਮਾਂ ਦੇ ਪੇਟ 'ਚ 22 ਮਹੀਨੇ ਰਹਿੰਦਾ, ਕੀ ਇਹ ਹਾਥੀ ਨੇਚਰ ਦਾ ਹਿੱਸਾ ਨਹੀਂ? ਜੇ 9 ਨੰਬਰ ਹੀ ਇਹ ਸ੍ਰਿਸ਼ਟੀ ਦਾ ਨਿਯਮ ਹੁੰਦਾ ਤਾਂ ਹਾਥੀ ਵੀ 9 ਮਹੀਨਿਆਂ 'ਚ ਜਨਮ ਲੈਂਦਾ। ਕੁੱਤੇ ਦਾ ਦੇਖ ਲਓ, ਕੁੱਤੇ ਦੇ ਬੱਚੇ ਕਿੰਨੇ ਟਾਈਮ 'ਚ ਹੋ ਜਾਂਦੇ ਆ? 2 ਮਹੀਨੇ 'ਚ ਪੈਦਾ ਹੋ ਜਾਂਦੇ ਆ। ਹੁਣ ਦੱਸੋ ਵੀ ਕੁੱਤੇ ਦਾ ਲੱਕੀ ਨੰਬਰ 2 ਹੋ ਗਿਆ, ਹਾਥੀ ਦਾ ਲੱਕੀ ਨੰਬਰ 22 ਹੋ ਗਿਆ। ਹੁਣ ਝੋਟੀਆਂ ਦਾ ਪ੍ਰੈਗਨੈਂਸੀ ਟਾਈਮ ਕਿੰਨਾ ਹੁੰਦਾ? ਲਗਭਗ 11 ਮਹੀਨੇ 300 ਦਿਨ। ਹੁਣ ਉਹਦਾ 11 ਲੱਕੀ ਨੰਬਰ ਹੋ ਗਿਆ। ਤੁਸੀਂ ਇੱਥੇ ਦੇਖਿਆ, ਇਹ ਲੋਕ ਬੜੀ ਚਲਾਕੀ ਨਾਲ ਸਿਰਫ ਉਹੀ ਗੱਲਾਂ ਚੱਕਦੇ ਨੇ ਜਿਹੜੀਆਂ ਗੱਲਾਂ ਇਹਨਾਂ ਦੀ ਕਹਾਣੀ 'ਚ ਫਿੱਟ ਬਹਿੰਦੀਆਂ ਨੇ, ਜਿਵੇਂ ਇਨਸਾਨ ਦੇ 9 ਮਹੀਨੇ ਵਾਲੀ ਗੱਲ। ਜੋ ਗੱਲਾਂ ਫਿੱਟ ਨਹੀਂ ਬਹਿੰਦੀਆਂ, ਜਿਵੇਂ ਹਾਥੀ ਵਾਲੀ ਜਾਂ ਕੁੱਤੇ ਵਾਲੀ, ਇਹ ਤੁਹਾਨੂੰ ਦੱਸੀਆਂ ਹੀ ਨਹੀਂ ਜਾਂਦੀਆਂ। ਇਹਨੂੰ ਕਹਿੰਦੇ ਆ ਅੱਧਾ ਸੱਚ ਪੂਰਾ ਝੂਠ। ਹੁਣ ਜਿਹੜੀ ਨੇਚਰ ਆ ਇਹ ਕਿਸੇ ਚੀਜ਼ ਦੀ ਗੁਲਾਮ ਨਹੀਂ, ਇਹ ਬਹੁਤ ਹੀ ਵਿਸ਼ਾਲ ਹੈ। ਹਰ ਇੱਕ ਜੀਵ ਦਾ ਆਪਦਾ ਵੱਖਰਾ ਹਿਸਾਬ ਕਿਤਾਬ ਆ। ਹੁਣ ਇਹ ਚੀਜ਼ਾਂ ਨੂੰ 9 ਨੰਬਰ ਨਾਲ ਬੰਨਣਾ ਇਹ ਬੇਵਕੂਫੀ ਆ।
ਇਹ ਜਿਹੜਾ ਇੱਕ ਨੰਬਰ ਹੈ, ਇਹਦੇ ਚੋਂ ਇੱਕ ਕ੍ਰੀਏਸ਼ਨ ਦਾ, ਇੱਕ ਆਪਰੇਸ਼ਨ ਦਾ ਨੰਬਰ ਹੈ। ਗੋਡ ਦੇ ਵਿੱਚ GOD, generation operation destroyer ਨੂੰ ਤੁਸੀਂ ਤਿੰਨ ਰੂਪ ਚ ਲਿਖੋ। ਜਨਰੇਸ਼ਨ ਨੂੰ ਤੁਸੀਂ 3 ਮੰਨੋ, ਆਪਰੇਸ਼ਨ ਨੂੰ ਤੁਸੀਂ 6 ਮੰਨੋ, ਡਿਸਟਰੋਇਰ ਨੂੰ ਤੁਸੀਂ 9 ਮੰਨੋ। ਮਤਲਬ ਕੀ ਹੈ ਕਿ ਬ੍ਰਹਮਾ ਦਾ ਨੰਬਰ 3, ਵਿਸ਼ਨੂੰ ਦਾ ਨੰਬਰ ਤੁਸੀਂ 6 ਮੰਨੋ ਤੇ ਸ਼ਿਵ ਦਾ ਨੰਬਰ ਆ ਜਿਹੜਾ ਤੁਸੀਂ 9 ਮੰਨੋ। ਜੇ ਤੁਸੀਂ ਪੁਰਾਣੀ ਇੱਕ ਸਿਵਲਾਈਜੇਸ਼ਨ ਇਜਿਪਟ ਨੂੰ ਅੰਡਰਸਟੈਂਡ ਕਰੋ, ਇਜਿਪਟ ਦੇ ਵਿੱਚ ਤਿੰਨ ਮੇਨ ਪਿਰਾਮਿਡ ਨੇ ਜਿਹੜੇ ਵੱਡੇ ਨੇ, ਉਹਦੇ ਵਿੱਚ ਵੀ ਦੇਖ ਲਓ ਤੁਸੀਂ ਟ੍ਰਾਇੰਗਲਸ ਬਣੀਆਂ ਹੋਈਆਂ ਨੇ। ਤਿੰਨ ਪਿਰਾਮਿਡ ਕੀ ਹੈ? 3 ਡਾਇਮੈਂਸ਼ਨਲ ਸਟਰਕਚਰ ਬਣੇ ਹੋਏ ਨੇ। ਪਿਰਾਮਿਡਸ ਟ੍ਰਾਇੰਗੂਲਰ ਸ਼ੇਪ ਦੇ ਵਿੱਚ ਬਣੇ ਹੋਏ ਨੇ। ਤਿੰਨ ਮੇਨ ਪਿਰਾਮਿਡ ਨੇ, ਤਿੰਨ ਕੁਈਨ ਨੇ। ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਕਿ ਇਜ਼ਰਾਈਲ ਦੇ ਝੰਡੇ ਦੇ ਉੱਪਰ ਟ੍ਰਾਇੰਗਲ ਦੇ ਉੱਪਰ ਟ੍ਰਾਇੰਗਲ ਬਣੀ ਹੋਈ ਹੈ। ਇਹ ਸਾਰਾ ਜਿਹੜਾ ਸਟਰਕਚਰ ਹੈ ਇਹ ਪਹਿਲਾਂ ਇੱਕੋ ਹੀ ਹੁੰਦਾ ਸੀਗਾ, ਉਸ ਤੋਂ ਬਾਅਦ ਇਹਦੇ ਵਿੱਚ ਡਿਵੀਜ਼ਨ ਹੈ ਜਿਹੜੀ ਇਹ ਹੁੰਦੀ ਗਈ ਆ।
ਇਸ ਤੋਂ ਬਾਅਦ ਵੀਡੀਓ ਦੇ ਵਿੱਚ ਇਹ ਬੰਦੇ ਨੇ ਪਿਰਾਮਿਡ ਦਾ ਜ਼ਿਕਰ ਕੀਤਾ, ਸ਼ਿਵਜੀ ਦਾ ਜ਼ਿਕਰ ਕੀਤਾ, ਤਿਕੋਣ ਦਾ ਜ਼ਿਕਰ ਕੀਤਾ। ਕਿਹਾ ਗਿਆ ਵੀ ਤਿਕੋਣ 'ਚ 3 ਨੰਬਰ ਆ ਵੀ ਇਸ ਲਈ ਇਹ ਬਹੁਤ ਸ਼ਕਤੀਸ਼ਾਲੀ ਆ।
ਤੁਸੀਂ ਕਦੇ ਸੋਚਿਆ ਜਿਹੜੇ ਪੁਰਾਣੇ ਘਰ ਝੌਂਪੜੀਆਂ ਵਾਲੇ ਹੁੰਦੇ ਸੀ, ਉਹਨਾਂ ਦੀਆਂ ਛੱਤਾਂ ਤਿਕੋਨੀਆਂ ਕਿਉਂ ਹੁੰਦੀਆਂ ਸੀ, ਜਾਂ ਪਿਰਾਮਿਡ ਤਿਕੋਨੀ ਕਿਉਂ ਬਣਾਏ ਜਾਂਦੇ ਸੀ? ਇਸ ਲਈ ਵੀ ਕੋਈ ਉਹ ਜਾਦੂ ਹੁੰਦਾ ਸੀ? ਨਹੀਂ, ਇਸ ਲਈ ਕਿਉਂਕਿ ਤਿਕੋਣ ਸਭ ਨਾਲੋਂ ਜ਼ਿਆਦਾ ਮਜ਼ਬੂਤ ਸ਼ੇਪ ਆ। ਜੇ ਆਪਾਂ ਮਿੱਟੀ ਦਾ ਢੇਰ ਲਾਉਣੇ ਆ, ਉਹ ਵੀ ਆਪਣੇ ਆਪ ਤਿਕੋਨਾ ਬਣ ਜਾਂਦਾ। ਮੀਂਹ ਦਾ ਪਾਣੀ ਛੱਤ ਤੋਂ ਹੇਠਾਂ ਲਾਉਣ ਲਈ ਵੀ ਉੱਤੇ ਨਾ ਉਹ ਖੜੇ, ਇਸ ਲਈ ਤਿਕੋਨੀ ਬਣਾਈ ਜਾਂਦੀ ਸੀ। ਇਹ ਇੱਕ ਸਾਇੰਸ ਆ, ਇੰਜੀਨੀਅਰਿੰਗ ਆ। ਪਰ ਇਹ ਲੋਕ ਕੀ ਕਰਦੇ ਨੇ, ਹਰੇਕ ਚੀਜ਼ ਨੂੰ ਇਦਾਂ ਰਹੱਸਮਈ ਬਣਾ ਦਿੰਦੇ ਨੇ। ਮੈਂ ਤੁਹਾਨੂੰ ਇਹ ਬੰਦੇ ਦੀ ਸਾਰੀ ਵੀਡੀਓ ਦਾ ਮਕਸਦ ਦੱਸਦਾ, ਧਿਆਨ ਨਾਲ ਸੁਣਿਓ।
ਬਟ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਦੱਸਣੀ ਚਾਹੁੰਦਾ, ਇਸ ਚੀਜ਼ ਤੋਂ ਪ੍ਰਭਾਵਿਤ ਹੋ ਕੇ ਪਲੀਜ਼ ਜਿਹੜੀ ਮਾਡਰਨ ਨਿਊਮਰੋਲੋਜੀ ਆ ਉਹਨੂੰ ਨਾ ਤੁਸੀਂ ਫੋਲੋ ਕਰਨ ਲੱਗ ਜਿਓ, ਕਿਉਂਕਿ ਜਿਹੜੀ ਮਾਡਰਨ ਨਿਊਮਰੋਲੋਜੀ ਆ ਇਹ ਟਰੂ ਨਿਊਮਰੋਲੋਜੀ ਨਹੀਂ ਹੈਗੀ। ਇਹ ਰੈਂਡਮ ਕੈਲਕੂਲੇਸ਼ਨਸ ਦੇ ਨਾਲ ਕੈਲੰਡਰ ਤਿਆਰ ਕੀਤਾ ਹੋਇਆ ਜਿਹੜਾ ਤੁਸੀਂ ਅੱਜ ਦੇ ਡੇਟ 'ਚ ਯੂਜ਼ ਕਰਦੇ ਹੋ। ਜਿਵੇਂ ਤੁਸੀਂ ਅੱਜ ਦੀ ਡੇਟ ਦੇ ਵਿੱਚ ਡਿਜੀਟਲ ਨੰਬਰ, ਮਤਲਬ ਜਿਵੇਂ ਘੜੀ ਤੇ 11 11 ਦਿਖਾਈ ਦੇਗੇ, ਤੁਹਾਨੂੰ ਲੱਗਦਾ ਕਿ ਐਂਜਲ ਨੰਬਰਸ ਨੇ, ਕੋਈ ਐਂਜਲ ਗਾਈਡ ਕਰਦੀ ਆ। ਬਹੁਤ ਜ਼ਿਆਦਾ ਇਸ ਟਾਈਮ ਦੇ ਉੱਤੇ ਇਹ ਚੀਜ਼ ਆ ਜਿਹੜੀ ਇੰਟਰਨੈਟ ਦੇ ਉੱਤੇ ਚੱਲ ਰਹੀ ਹੈ। ਬਟ ਇਸ ਚੀਜ਼ ਦਾ ਜਿਹੜਾ ਪ੍ਰਾਚੀਨ ਪ੍ਰੂਫ ਹੈ ਤੁਹਾਨੂੰ ਕਿਤੇ ਵੀ ਨਹੀਂ ਮਿਲੂਗਾ, ਕਿਸੇ ਸ਼ਲੋਕ ਦੇ ਵਿੱਚ, ਕਿਸੇ ਵੀ ਜਗ੍ਹਾ ਦੇ ਉੱਪਰ ਤੁਹਾਨੂੰ ਇਹ ਗਿਆਨ ਨਹੀਂ ਮਿਲੂਗਾ। ਜਿਹੜੀ ਐਂਸ਼ੀਅੰਟ ਨਿਊਮਰੋਲੋਜੀ, ਉਹ ਨਿਊਮਰੋਲੋਜੀ ਇਸ ਟਾਈਮ ਦੇ ਉੱਤੇ ਲੋਕ ਪ੍ਰੋਪਰ ਵੇ ਦੇ ਵਿੱਚ ਨਹੀਂ ਯੂਜ਼ ਕਰ ਰਹੇ। ਐਸਟ੍ਰੋਲੋਜੀਕਲ ਬੁਕਿੰਗਸ ਕਰਨ ਦੇ ਲਈ ਤੁਸੀਂ ਮੇਰੀ ਵੈਬਸਾਈਟ www.garrysidhuastromancy.com ਤੋਂ ਹੀ ਬੁਕਿੰਗ ਕਰ ਸਕਦੇ ਹੋ।
ਉਹ ਆਪਣੀ ਵੀਡੀਓ ਦੇ ਅਖੀਰ ਵਿੱਚ ਕਹਿ ਰਿਹਾ ਹੈ ਵੀ ਦੇਖੋ, ਜਿਹੜੇ ਅੱਜ ਕੱਲ੍ਹ ਐਂਜਲ ਨੰਬਰ 11 11 ਇਹੋ ਜਿਹੀਆਂ ਚੀਜ਼ਾਂ ਚੱਲਦੀਆਂ ਨੇ, ਇਹ ਸਾਰੀਆਂ ਝੂਠ ਨੇ, ਵੀ ਤੁਸੀਂ ਇਹਨਾਂ ਦੇ ਮਗਰ ਨਾ ਲੱਗੋ। ਹੁਣ ਇਹੋ ਜਿਹੀ ਗੱਲ ਸੁਣ ਕੇ ਆਪਣੇ ਵਰਗੇ ਬੰਦੇ ਨੂੰ ਲੱਗਦਾ ਵੀ ਹਾਂ, ਇਹ ਬੰਦਾ ਸੱਚਾ ਹੈ ਜਿਹੜਾ ਵਹਿਮ ਜਿਹੇ ਚ ਨਹੀਂ ਪਾ ਰਿਹਾ। ਪਰ ਉਸ ਤੋਂ ਬਾਅਦ ਇਹ ਨਾਲ ਦੀ ਨਾਲ ਕਹਿੰਦਾ ਵੀ ਜਿਹੜਾ ਅਸਲੀ ਸੱਚ ਆ ਉਹ ਮੇਰੇ ਕੋਲ ਆ, ਪੁਰਾਣੀ ਵਿੱਦਿਆ ਮੇਰੇ ਕੋਲ ਆ, ਬੁਕਿੰਗ ਲਈ ਮੇਰੀ ਵੈਬਸਾਈਟ ਤੇ ਆਓ। ਸਮਝੇ ਤੁਸੀਂ ਸਾਰੀ ਖੇਡ? ਇਹ ਤਾਂ ਉਹੀ ਗੱਲ ਹੋ ਗਈ ਵੀ ਇੱਕ ਹਲਵਾਈ ਦੂਜੇ ਦੀ ਮਠਿਆਈ ਨੂੰ ਖਰਾਬ ਕਹਿ ਰਿਹਾ ਵੀ ਤਾਂ ਜੋ ਸਾਰੇ ਲੋਕ ਉਹਦੀ ਮਠਿਆਈ ਖਰੀਦਣ। ਇਹ ਤੁਹਾਨੂੰ ਵਹਿਮਾਂ ਚੋਂ ਕੱਢ ਨਹੀਂ ਰਹੇ, ਇਹ ਤੁਹਾਨੂੰ ਇੱਕ ਵਹਿਮ ਚੋਂ ਕੱਢ ਕੇ ਦੂਜੇ ਚ ਪਾ ਰਹੇ ਨੇ। ਮੈਨੂੰ ਪਤਾ ਇਹੋ ਜਿਹੇ ਠੱਗ ਲੋਕਾਂ ਦੀ ਰੋਟੀ ਲੋਕਾਂ ਨੂੰ ਐਦਾਂ ਦੀਆਂ ਗੱਲਾਂ 'ਚ ਮੂਰਖ ਬਣਾ ਕੇ ਚੱਲਦੀ ਹੈ, ਤੇ ਮੇਰਾ ਮਕਸਦ ਇਹਨਾਂ ਦੀ ਰੋਜੀ ਰੋਟੀ ਤੇ ਲੱਤ ਮਾਰਨਾ ਨਹੀਂ, ਪਰ ਗੱਲ ਜਦੋਂ ਤੁਹਾਡੀ ਮਿਹਨਤ ਦੀ ਕਮਾਈ ਤੇ ਆਉਂਦੀ ਹੈ ਤਾਂ ਬੋਲਣਾ ਪੈਂਦਾ ਹੈ। ਤੁਸੀਂ ਥੋੜਾ ਦਿਮਾਗ ਨਾਲ ਸੋਚੋ, ਤੁਸੀਂ ਸਾਰਾ ਦਿਨ ਕੰਮ ਕਰਦੇ ਹੋ ਖੇਤਾਂ 'ਚ, ਆਫਿਸ 'ਚ, ਤੁਹਾਡੀ ਤਰੱਕੀ ਤੁਹਾਡੇ ਕੰਮ ਨਾਲ ਹੁੰਦੀ ਹੈ ਜਾਂ ਕਿਸੇ ਨੰਬਰ ਨੂੰ ਲਿਖਣ ਨਾਲ? ਜੇ ਐਵੇਂ ਨੰਬਰਾਂ ਨੂੰ ਲਿਖਣ ਨਾਲ ਲਾਟਰੀਆਂ ਲੱਗਦੀਆਂ ਹੁੰਦੀਆਂ, ਕਿਸਮਤ ਬਦਲਦੀ ਹੁੰਦੀ, ਤਾਂ ਸਭ ਨਾਲੋਂ ਜ਼ਿਆਦਾ ਕਿਸਮਤ ਵਾਲਾ ਬੰਦਾ, ਅਮੀਰ ਇਨਸਾਨ ਮੈਥ ਦੇ ਟੀਚਰ ਹੋਣੇ ਸੀ। ਪਰ ਅਸਲ 'ਚ ਅਮੀਰ ਉਹ ਨੇ ਜਿਹੜੇ ਮਿਹਨਤ ਕਰਦੇ ਨੇ। ਅੱਜ ਦੀ ਵੀਡੀਓ 'ਚ ਮੈਂ ਨਹੀਂ ਤੁਹਾਨੂੰ ਕਹੂੰਗਾ ਮੇਰਾ ਚੈਨਲ ਸਬਸਕ੍ਰਾਈਬ ਕਰੋ, ਤੇ ਨਾ ਹੀ ਅੱਜ ਮੈਨੂੰ ਤੁਹਾਡੇ ਲਾਈਕ ਦੀ ਲੋੜ ਆ, ਪਰ ਮੈਨੂੰ ਤੁਹਾਡੀ ਸਮਝਦਾਰੀ ਦੀ ਲੋੜ ਆ। ਜੇ ਤੁਹਾਡਾ ਕੋਈ ਦੋਸਤ, ਰਿਸ਼ਤੇਦਾਰ ਸਾਰਾ ਦਿਨ ਇਹੀ ਚੱਕਰਾਂ 'ਚ ਪਿਆ ਰਹਿੰਦਾ, ਤਾਂ ਆਹ ਵੀਡੀਓ ਉਹਦੇ ਮੂੰਹ ਤੇ ਮਾਰਿਓ, ਸ਼ਾਇਦ ਉਹਦੇ ਪੈਸੇ ਬਚ ਜਾਣ। ਰੱਬ ਨੇ ਆਪਾਂ ਨੂੰ ਦਿਮਾਗ ਦਿੱਤਾ, ਉਹਦਾ ਯੂਜ਼ ਕਰੋ। ਕਿਸਮਤ ਹੱਥਾਂ ਦੀਆਂ ਲਕੀਰਾਂ, ਜਨਮ ਤਰੀਕਾਂ 'ਚ ਨਹੀਂ, ਤੁਹਾਡੇ ਇਰਾਦਿਆਂ 'ਚ ਹੁੰਦੀ ਆ। ਜਿਉਂਦੇ ਰਹੋ ਤੇ ਜਾਗਦੇ ਰਹੋ।